ਤੇ ਪਰਸੋਂ 14 ਤਰੀਕ ਨੂੰ ਜਿਹੜੀ VOTING ਹੋਈ ਸੀ, ਉਹਦੇ ਵਿੱਚ ਕੋਈ ਤਕਨੀਕੀ ਜਿਹੜੀ ਹੈ ਖਰਾਬੀ ਹੋਣ ਕਰਕੇ ਇਹ ਜਿਹੜੀ ਹੈ booth number 20 ਤੇ ਰਾਇਸਰ ਪਟਿਆਲਾ ਕੋਈ ਜਿਹੜੀ VOTING ਹੈ, ਉਹ ਦੁਬਾਰਾ ਰੀ ਸ਼ਡਿਊਲ ਕੀਤੀ ਗਈ ਸੀ ਅੱਜ ਵਾਸਤੇ, ਜੋ ਕਿ ਅੱਜ ਦੁਬਾਰਾ ਸਟਾਰਟ ਹੋ ਗਈ ਹੈ। ਬਿਲਕੁਲ ਅਮਨ ਅਮਾਨ ਨਾਲ ਜਿਹੜੀ ਇੱਥੇ VOTING ਚੱਲ ਰਹੀ ਹੈ ਤੇ ਜੋ ਸਵੇਰੇ 8 ਵਜੇ ਸਟਾਰਟ ਹੋ ਗਈ ਸੀ ਤੇ ਹੁਣ ਵਧੀਆ ਤਰੀਕੇ ਨਾਲ ਚੱਲੀ ਜਾ ਰਹੀ ਹੈ ਜੀ।
ਸਰ, ਗੱਲ ਕਰੀਏ ਤਾਂ ਬੂਥ ਦੀ ਕਿੰਨੀ ਕੁੱਲ ਟੋਟਲ vote ਹੈ?
ਇਹਦੀ ਸਰ ਕੋਈ ਤਕਰੀਬਨ 850 vote ਹੈਗੀ ਹੈ ਬੂਥ ਦੇ। ਹਾਂਜੀ।
ਤੇ ਕਿਸ ਤਰੀਕੇ ਨਾਲ ਸਰ vote ਪੋਲ ਹੋ ਰਹੀ ਹੈ, ਅਮਨ ਅਮਾਨ ਹੈ ਜਾਂ?
ਵੀ vote ਬਿਲਕੁਲ ਅਮਨ ਅਮਾਨ ਨਾਲ ਪੋਲ ਹੋ ਰਹੀ ਹੈ ਜੀ, ਕੋਈ ਕਿਸੇ ਤਰ੍ਹਾਂ ਦੀ ਕੋਈ।
ਮੈਂ ਜਸਪਾਲ ਸਿੰਘ ਧਾਲੀਵਾਲ, ਡੀਐਸਪੀ ਮਹਿਲ ਕਲਾਂ। ਇਹ ਸਾਡਾ ਥਾਣਾ ਮਹਿਲ ਕਲਾਂ ਦਾ ਪਿੰਡ ਹੈ, ਰਾਇਸਰ ਪਟਿਆਲਾ, ਅਤੇ ਇੱਥੇ revoting ਹੋ ਰਹੀ ਹੈ ਜਿਹੜੀ ਸਵੇਰੇ 8 ਵਜੇ ਰਾਈਟ ਸ਼ੁਰੂ ਹੋ ਗਈ ਸੀ ਔਰ ਪੀਸਫੁਲੀ ਗੋਇੰਗ ਔਨ ਚੱਲ ਰਹੀ ਹੈ। ਇਹਦੀ ਜਿਹੜੀ ਹੈਗੀ ਹੈ ਕੈਂਸਲ ਹੋਈ ਸੀ ਇਹ ਵੋਟਾਂ ਵਾਲੇ ਦਿਨ। ਇਹਦੀ ਥੋੜ੍ਹੇ ਜਿਹੜੇ ਸੀਗੇ ਬੈਲਟ ਪੇਪਰ ਦੇ ਵਿੱਚ ਥੋੜ੍ਹਾ ਸੀਗਾ ਫਾਲਟ, ਜਿਹੜੇ ਉਹਦੇ ਵਿੱਚ ਕੁਛ ਚੰਨਣਵਾਲ ਦੇ ਸੀਗੇ ਸਹੀ ਸੀ ਪੇਪਰ ਸੀ ਜ਼ੋਨ ਦੇ, ਅਤੇ ਕੁਛ ਉਹਦੇ ਧਰੇੜ ਜ਼ੋਨ ਦੇ ਪੇਪਰ ਆਉਣ ਦੇ ਕਾਰਨ ਅਤੇ ਉਹਦੇ ਵਿੱਚੋਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੋਣ ਨਿਸ਼ਾਨ ਮਿਸਿੰਗ ਹੋਣ ਕਰਕੇ ਫਿਰ ਇਹ ਮਾਨਯੋਗ ਜਿਹੜਾ ਹੈਗਾ ਚੋਣ ਕਮਿਸ਼ਨ ਦੁਆਰਾ ਚੋਣ ਜਿਹੜੀ ਸੀ ਇਹ ਬਲਾਕ ਸੰਮਤੀ ਦੀ ਰੱਦ ਕੀਤੀ ਗਈ ਸੀ। ਅਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਮਾਨਯੋਗ ਚੋਣ ਕਮਿਸ਼ਨ ਦੇ ਹੁਕਮਾਂ ਦੇ ਨਾਲ ਹੀ ਜਿਹੜੀ ਅੱਜ ਇਹ ਦੁਬਾਰਾ ਜਿਹੜੀ ਰੀਚੋਣ ਹੋ ਰਹੀ ਹੈ ਇਹਦੀ, ਅਤੇ ਉਸ ਦਿਨ ਬਲਾਕ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਕੰਪਲੀਟ ਹੋ ਗਈ ਸੀ ਔਰ ਬਲਾਕ ਸੰਮਤੀ ਦੁਬਾਰਾ ਅੱਜ ਸਵੇਰੇ 8 ਵਜੇ ਤੋਂ ਪੀਸਫੁਲੀ ਚੱਲ ਰਹੀ ਹੈ।
ਸਰ, ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦਾ ਇੰਤਜ਼ਾਮ ਹੈ ਜਿਹੜਾ ਕੀਤਾ ਗਿਆ, ਪੂਰੀ VOTING ਹੋ ਰਹੀ ਹੈ?
VOTING ਬੜੀ ਪੀਸਫੁਲੀ ਹੋ ਰਹੀ ਹੈ। ਪ੍ਰਸ਼ਾਸਨ ਵੱਲੋਂ ਘੱਟੋ ਘੱਟ 40 ਮੁਲਾਜ਼ਮ ਅਸੀਂ ਜਿਹੜੇ ਹੈਗੇ ਆ ਨਾਕਾ ਲਾਇਆ, ਪੈਟਰੋਲਿੰਗ ਲਾਈ ਹੈ, ਗੇਟ 'ਤੇ ਲਾਇਆ, ਅੰਦਰ ਪੀਸ ਸਾਰੇ ਲਾਇਆ, ਅਤੇ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਆ ਔਰ ਜਿਹੜੀ ਇਹ ਇਲੈਕਸ਼ਨ ਹੈ ਪੀਸਫੁਲੀ ਸਿਰੇ ਚੜ੍ਹ।